ਆਹ ਕਿਹੜੇ ਕਬੂਤਰਾਂ ਚੋਂ?
ਆਹਾ।
ਹੂੰ।
ਇਹ ਮੇਰਾ ਜੂਪੇ ਕੋਲੋਂ ਆਇਆ ਵਾ ਕਬੂਤਰ।
ਆ ਵਿੱਚ ਪਿਛਲੇ ਸਾਲ ਦੇ ਰੱਖੇ ਹੋਏ ਹੋਣੇ ਮੋਟੇ।
ਨਹੀਂ, ਇਹ ਵੱਡੇ ਕਬੂਤਰ ਆ, ਰੰਗ ਜਿਹਾ ਲਾਇਆ ਵਾ ਇਹਨਾਂ ਦੇ ਹੁਣ।
ਇਹ ਕਿਉਂ ਲਾ ਦਿੰਦੇ ਹੋ?
ਇਹ ਜਵਾਕਾਂ ਨੇ ਮੰਗੇ ਲੈਂਦੇ ਨੇ, ਲਾਤਾ ਇੱਕ ਦਿਨ ਯਾਰ।
ਠੀਕ ਆ, ਰਾਜਨ ਵਾਲਾ ਕਬੂਤਰ ਨਾ ਵੱਡਾ।
ਹਾਂ, ਉਹ ਰਾਜਨ ਵਾਲਾ ਗਾ। ਕਾਲੇ ਤੁੱਕੇ ਵਾਲੇ ਬਾਈ ਜਿਹੜੇ।
ਹੂੰ।
ਆ ਵੀ ਕਾਲੇ ਤੁੱਕੇ ਵਾਲੇ ਤੋਂ ਹੀ ਆ।
ਆ ਲੱਠੇ ਕਿਵੇਂ ਰੱਖੀ ਬੱਟਾਂ ਵਿੱਚ ਅੱਗੇ ਵੇ?
ਉਹ ਲੱਠਾ ਯਾਰ, ਇਹ ਪਿਛਲੇ ਵਾਰੀ ਆਪਣੇ ਇੱਥੇ ਗੁੰਮਟੀ ਤੇ ਖਿੱਚ ਗਈ ਬਾਹਲੀ, ਜੋ ਠੰਡ ਨਹੀਂ ਸੀਗੀ।
ਹੂੰ।
ਅਸੀਂ ਟੂਰਨਾਮੈਂਟ ਤੁਰੇ ਫਿਰਨ, ਬੁੜੀਆਂ ਕਹਿੰਦੀਆਂ ਰੋਜ਼ ਹੀ ਕਬੂਤਰ ਵਿਹੜੇ 'ਚ ਉਤਰਿਆ ਆਉਂਦਾ ਹੈਗਾ। ਉਹ ਸੀਗਾ ਭੁੱਖਾ ਭਾਖਾ। ਉਹ ਅਸੀਂ ਉਦਣ ਹਾਂ, ਉਹ ਤਾਂ ਗੋਲੇ ਦਾ ਮੈਂ ਫਿਰਦੇ ਕੋਠੇ ਤੇ।
ਅੱਗੇ ਵੀ ਤੇਰੇ ਖੁੱਡੇ 'ਚ ਗੁੱਲੇ ਜਿਹੇ ਸੀਗੇ। ਅੱਛਾ।
ਇਹ ਮੁੜ ਕੇ ਮੈਂ ਰੱਖ ਲਿਆ, ਮੇਰੇ ਕੋਲ ਲੈਣ ਬਹੁਤ ਆ, ਮੈਂ ਇਹਨੂੰ ਦਵਾਈ ਦੂਈ ਲਾ ਕੇ ਵੈਕਸੀਨ ਲਾ ਦੀ, ਮੈਂ ਚੱਲ ਕਾ ਸੋਹਣਾ ਲੱਗਦਾ ਇਹ। ਆ ਨਿਹੰਗ ਵਾਲਿਆਂ ਦਾ।
ਹੂੰ। ਚੱਲ ਤੇਰੇ ਤਾਂ ਅੱਡੋ ਅੱਡ ਨੇ ਕਬੂਤਰ, ਜੇ ਕਬੂਤਰੀਆਂ 'ਚ ਹੋਵੇ ਫੇਰ ਕੰਮ ਖਰਾਬ ਆ।
ਹੂੰ। ਹੂੰ।
ਜੋੜੇ ਲਾਉਣ ਵੇਲੇ ਨਾ ਛੱਡੀ ਹਨਾ ਬਾਈ ਖੁੱਡੇ 'ਚ।
ਨਹੀਂ ਨਹੀਂ, ਉਹ ਤਾਂ ਉੱਥੇ ਛੱਡਿਆ ਕੋਠੇ ਤੇ ਫਿਰਦਾ ਸੀ, ਮੈਂ ਕੋਠੇ ਤੋਂ ਲਾਹ ਕੇ ਲਿਆਇਆ।
ਅੱਛਾ।
ਮੈਂ ਥੱਲੇ ਲਾ ਲਈ ਉੱਥੇ ਗਰਮੀ ਜੀ, ਮੈਂ ਹੁਣ ਤਾਂ ਸੇਕ ਵੱਜੂ।
ਆਹ ਕਿਹੜੇ ਕਬੂਤਰਾਂ 'ਚ ਬਾਈ ਲਾਲ ਚੀਨਾ ਜਾਂ?
ਲਾਲ ਚੀਨਾ ਇਹ ਵੀ ਨਿਹੰਗ ਵਾਲਿਆਂ ਦਾ ਹੀ ਹੈ।
ਜਮਾ ਪਿਓਰ।
ਹਾਂ।
ਅੱਖਾਂ ਬੜੀਆਂ ਗੂੜੀਆਂ ਇਹਦੀਆਂ।
ਹਾਂ, ਵਿੱਚ ਖੱਟੀਆਂ ਕੱਢੀ ਜਾਂਦੇ ਥੋੜੀ ਮਿਸ ਮਿਲ।
ਗੋਲਿਆਂ ਜਾਂ ਵਰਗੀਆਂ ਹਨਾ।
ਹੂੰ। ਇਹਦੇ ਬਾਹਲੇ ਭੈੜੇ ਉੱਡਦੇ ਆ।
ਹੈ।
ਹੂੰ। ਆਹ ਸੁੱਕਾ, ਆਹ ਸੂਰੇ ਵਾਲਾ ਕਬੂਤਰ ਦਾ ਗਾ।
ਆਹ ਲਾਲ ਹਿੱਕ ਵਾਲਾ।
ਹੂੰ। ਉਹ ਮਗਰ ਟੀਰਿਆਂ ਦਾ ਬੈਠਾ, ਤਾਰੇ ਵਾਲੇ ਕਬੂਤਰ ਦਾ ਭਰਾ ਬੈਠਾ।
ਹੈ।
ਆ ਜਿਹੜਾ ਮੋਢੇ ਤੇ ਲਾਲ ਰੰਗ ਆ, ਇਹ ਫੌਜੀ ਵਾਲਾ ਕਬੂਤਰ ਬੂਟੇ ਕੋਲ ਆਇਆ ਵਾ, ਬਾਜ਼ੀਆਂ ਜਿੱਤਿਆ ਵਾ ਕਬੂਤਰ ਇਹ।
ਤਮੂਰ ਵਾਲਾ
ਹੂੰ।
ਕਬੂਤਰ ਵਿੱਚ ਤਾਂ ਵੱਡੀ ਉਮਰ ਦੇ ਹੋਏ ਹੋਏ ਨਾ ਬਾਈ।
ਨਹੀਂ, ਬਾਹਲੇ ਨਹੀਂ ਵੱਡੀ ਦੇ ਹੈਗੇ ਊਈਂ ਯਾਰ, ਸਾਲੇ ਥੋੜੇ ਲੜਦੇ ਆ ਭੈਣ ਦੇ।
ਜ਼ਿਆਦਾ ਤੂੰ ਅੱਡ ਬਾਹਲਾ ਟਾਈਮ ਰੱਖਦਾ ਹੋਵੇਂਗਾ ਫਿਰ।
ਆਪਾਂ ਤਾਂ ਜੋੜੇ ਕਦੋਂ ਦੇ ਤੋੜੇ ਵੇ।
ਆਹ ਲੈ ਅੱਖਾਂ ਉੱਖਾਂ ਜਿਹੀਆਂ ਭੈਣ ਕਈ ਕਬੂਤਰਾਂ ਦੇ ਖਰਾਬ ਕਰੀਆਂ ਪਈਆਂ ਨੇ।
ਹੂੰ, ਲੜਦੇ ਬਾਹਲੇ ਆ ਸਾਲੇ।
ਜਾਨ ਚ ਨੇ ਅਸਲ ਵਿੱਚ ਤਾਂ ਲੜਦੇ ਆ ਮੇਰੇ ਹਾਲੇ।
ਹੂੰ, ਖੁਰਾਕ ਖਰੂਕ ਉਹਨਾਂ ਨੂੰ ਫੁੱਲ ਹੀ ਪੈਂਦੀ ਆ।
ਹੂੰ, ਤਾਂ ਹੀ ਆ ਫਿਰ।
ਸਿਆਲ 'ਚ ਬਾਜਰਾ ਬਹੁਤ ਸਿੱਟਿਆ ਇਹਨਾਂ ਨੂੰ ਵੱਡਿਆਂ ਨੂੰ। ਛੋਲੇ, ਬਾਜਰਾ, ਕਣਕ। ਆਹ ਵੀ ਕਾਲੇ ਤੁੱਕੇ ਵਾਲਿਆਂ ਦਾ ਆ ਜਾਂਦਾ ਜਿਹੜਾ ਵਿਚਾਲੇ।
ਹੂੰ। ਸਾਰੇ ਲੰਬੇ ਨੇ ਕਬੂਤਰ ਬਾਈ, ਜਿਹੜੇ ਨਾਲ ਮਰਜ਼ੀ ਪਾ ਦੇ ਉੱਡਣਗੇ, ਤਾਂ ਨਹੀਂ।
ਹੂੰ। ਮੈਂ ਉੱਡਣਗੇ ਤਾਂ ਹੀ ਯਾਰ, ਨਸਲ ਪੂਰੀ ਉੱਡੀ ਉੱਡੂਗੀ।
ਹਾਂ, ਕੱਦ ਕਾਠ ਪੂਰੇ ਵਧੀਆ ਨੇ ਕਬੂਤਰਾਂ ਦੇ ਵੀ, ਰਿਜ਼ਲਟ ਇੱਕ ਨੰਬਰ ਦੇਣਗੇ। ਸਾਵੇਂ ਹੀ ਬੈਠੇ ਆ, ਗਾਹਾਂ ਆ ਵੀ ਕਰੇ ਨਹੀਂ। ਹਾਂ,
ਆਪਾਂ ਬਾਹਲੇ ਪਿਓਰ ਸਿਓਰ ਜੇ ਨਹੀਂ ਕੀਤੇ।
ਆ ਜਿਹੜੀ ਨਸਲ ਯਾਰ ਖਤਮ ਜੀ ਹੁੰਦੀ ਆ, ਉਹ ਕਰਕੇ ਗਾਹਾਂ ਪਾ ਲਓ ਹੋਰ ਕਬੂਤਰਾਂ 'ਚ।
ਹਾਂ, ਨਹੀਂ ਬਾ ਉਹ ਨੇੜੇ।
ਕਈ ਬੰਦੇ ਸਾਵਿਆਂ ਨੂੰ ਲਾ ਲਾ ਕੇ, ਸਾਵਿਆਂ ਨੂੰ ਲਾ ਲਾ ਕੇ ਕਰੇ ਆ, ਮੁੜ ਕੇ ਉੱਡਣੋਂ ਹਟ ਜਾਂਦੇ ਆ ਜਾਂ ਉਹ ਖਰਾਬ ਕਰਨ ਲੱਗ ਜਾਂਦੇ ਆ, ਬਿਮਾਰੀ ਪੈ ਗਈ ਜਾਂ ਭੱਜਣ ਲੱਗ ਗਏ, ਫਿਰ ਉਹ ਮੁੜ ਕੇ ਸਾਰਾ ਖੁੱਡਾ ਹੀ ਖਰਾਬ ਹੋ ਜਾਂਦਾ।
ਹਾਂ, ਜਦੋਂ ਖੂਨ ਦੂਰ ਕਰੀ ਜਾਂਦੇ, ਖੂਨ ਉਹ ਮਾੜਾ ਹੋਈ ਜਾਂਦਾ।
ਹੁਣ ਪੰਜਾਬ ਦੇ ਵਿੱਚ ਇੱਕ ਪਲੇਅਰ ਸੀਗਾ, ਹੁਣ ਮੈਂ ਨਾਂ ਨਹੀਂ ਲੈਂਦਾ, ਉਹਨੇ ਕਬੂਤਰ ਪਿਓਰ ਕਰ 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 ਉਹਨੇ ਸਾਰੇ ਕਬੂਤਰ ਆਪਦੇ ਖਰਾਬ ਕਰ ਲਏ। ਹੁਣ ਜਦੋਂ ਕੋਈ ਬਾਜੀ ਤੇ ਚੱਕ ਲਿਆ ਜਾਇਆ ਕਰੇ, ਉਹੀ ਕਬੂਤਰਾਂ ਦੇ ਬੱਚੇ ਉਹ ਬੰਦੇ ਬਾਜ਼ੀਆਂ ਜਿੱਤਿਆ ਕਰਨ, ਉਹਦੇ ਕੋਲ ਉੱਡਿਆ ਨਾ ਕਰਨ।
ਉਹ ਗਾਹਾਂ ਮੈਸ ਪੈ ਜਾਂਦੀ ਉਹਨਾਂ 'ਚ।
ਹਾਂ, ਉਹ ਜਦੋਂ ਕੋਈ ਉਹਦਾ ਕਬੂਤਰ ਫੜ ਕੇ ਲੈ ਜਾ ਕਰੇ ਬਾਜੀ ਤੇ, ਅਗਲਾ ਬਾਜ਼ੀਆਂ ਜਿੱਤ ਕੇ ਉਹਨੂੰ ਦੱਸਿਆ ਕਰੇ ਵੀ ਬਾਈ ਤੇਰੇ ਕਬੂਤਰ ਦੇ ਬੱਚੇ ਆ ਇਹ ਐਂ ਡਾਏ। ਉਹਦਾ ਮੇਰੇ ਕੋਲ ਤਾਂ ਉੱਡਿਆ ਨਹੀਂ, ਸਾਲਾ ਬਾਜੀ ਵੀ ਹਾਰ ਗਿਆ, ਵੀ ਕੀ ਚੱਕਰ ਹੋਇਆ। ਫਿਰ ਹੌਲੀ ਹੌਲੀ ਉਹਦੇ ਦਿਮਾਗ ਨੇ ਕਹਾਣੀ ਮੈਨੂੰ ਉਹਨੇ ਆਪ ਦੱਸੀ ਬੰਦੇ ਨੇ ਗੱਲ, ਮੈਂ ਮਿਲਣ ਗਿਆ ਸੀਗਾ, ਇੰਟਰਵਿਊ ਤਾਂ ਕਰਾਈ ਨਹੀਂ। ਉਹ ਕਹਿੰਦਾ ਮੇਰੇ ਨਾਲ ਐਂ ਹੋਈ, ਕਹਿੰਦਾ ਗੱਗਿਆ, ਕਹਿੰਦਾ ਕਬੂਤਰ ਮੇਰੇ ਐਂ ਖਤਮ ਹੋ ਗਏ ਕੁਛ, ਕਹਿੰਦਾ ਲੋਕ ਦੱਬ ਗਏ, ਕੋਈ ਕਹਿੰਦਾ ਲੈ ਜਾਂਦਾ ਸੀ ਮੈਨੂੰ ਕਾਪੀ ਕਰਕੇ ਦੇ ਜਾਂਦਾ ਸੀ ਉਹੋ ਜਿਹਾ ਕਬੂਤਰ ਹੀ।
ਆਹੋ, ਉਹ ਤਾਂ
ਮੈਂ ਕਿਹਾ ਬਾਈ ਉਹ ਤਾਂ ਫਿਰ ਤੇਰੀ ਗਲਤੀ, ਅਗਲੇ ਦੀ ਗਲਤੀ ਥੋੜ੍ਹਾ ਆ।
ਉਹ
ਵੀਡੀਓ 'ਚ ਕਬੂਤਰ ਘੱਟ ਦਿਖਾਏ ਆ, ਕਬੂਤਰ ਹੈਗੇ ਸੀ ਖੁੱਡੇ 'ਚ।
ਆਪਾਂ ਫਿਰ ਥੋੜੇ ਪਾਏ, ਮੈਂ ਕਿਹਾ ਬਾਹਰ ਉੱਥੇ ਨੂੰ।
ਆਹ ਬਹੁਤ ਸੋਹਣਾ ਕਬੂਤਰ ਲਾਲ ਜੀਨਾ ਹਨਾ। ਦੇਖ ਵੀਡੀਓ ਕਿੰਨੀ ਘੈਂਟ ਬਣਦੀ, ਵੀਡੀਓ ਦੇ ਕਿੰਨੀ ਘੈਂਟ ਬਣਦੀ, ਯਾਦਗਾਰ ਹੀ ਰਹਿ ਜਾਂਦੀ ਹੈ ਨਾ ਬੰਦੇ ਕੋਲੇ।
ਆਹ ਲਾਲ ਸਿਰਾ ਵੀ। ਆਹ ਜਿਹੜਾ ਲਾਲ ਸਿਰਾ ਵੀ ਕਾਲੇ ਤੁੱਕੇ ਵਾਲਾ।
ਊਂ ਕਬੂਤਰਾਂ ਦੀ ਵੀਡੀਓ ਤੇਰਾ ਜੀ ਤਾਂ ਨਹੀਂ ਕਰਦਾ ਨੂੰ ਬਣਾਉਣ ਨੂੰ ਕਦੇ, ਤਾਂ ਹੀ ਤਾਂ ਕਹਿਣਾ ਹੁਣ ਆਇਆ ਤੇਰੇ ਕੋਲ ਨਿਸ਼ਾਨੀ ਆ, ਕੱਲੇ ਕੱਲੇ ਕਬੂਤਰ ਦੀ ਵੀਡੀਓ ਜੇ ਗਮਾਹ 'ਚ ਵੀ ਜਾਊ ਜਾਂ ਕੋਈ ਹੋ ਵੀ ਜਾਊ, ਤੈਨੂੰ ਪਤਾ ਲੱਗ ਜੂ ਵੀ ਆਹ ਕਬੂਤਰ ਯਾਰ ਆਪਣਾ ਆਹ ਸੀਗਾ, ਇਹਦੇ ਬੱਚੇ ਸੀ।
ਮੈਂ ਤਾਂ ਕਿਤੇ ਬਣਾਈ ਬਣੂਈ ਨਹੀਂ ਬਾਹਲੀ।
ਮੈਨੂੰ ਬਹੁਤ ਫੋਨ ਆਉਂਦੇ ਆ ਬਾਹਰਲੇ ਬੰਦਿਆਂ ਦੇ ਵੀ ਬਾਈ ਵੀਡੀਓ ਬਣਾ ਦੀ ਵਿਹਲੇ ਟਾਈਮ। ਹੁਣ ਗੱਲ ਕਰ ਕੰਮ 'ਚ ਬਿਜੀ, ਹੁਣ ਬਣਾਇਆ ਕਰਾਂਗੇ।
ਹੂੰ।
ਜਿਹੜੇ ਕੈਨੇਡਾ ਅਮਰੀਕਾ ਬੈਠੇ ਉਹਨਾਂ ਨੂੰ ਆਇਆ ਵੀ ਸਾਥੋਂ ਤਾਂ ਯਾਰ ਉਹੋ ਜਿਹੀ ਬਣਦੀ ਨਹੀਂ ਬਾਈ, ਤੂੰ ਬਣਾਈ ਵੀਡੀਓ ਯਾਰ, ਇਕੱਲੀ ਵੀਡੀਓ ਪਾ ਦੀ ਸਾਨੂੰ, ਹੋਰ ਕਾਹੇ ਦਾ ਲਾਲਚ ਨਹੀਂ। ਇਹਦਾ ਰੰਗ ਕਿੰਨਾ ਗੂੜਾ ਲਾਲ ਜੀ। ਇਹ ਕਿਹੜੇ ਕਬੂਤਰਾਂ ਚੋਂ ਆ? ਇਹ ਵੀ ਰੰਗ ਵਾਲਾ
ਨਹੀਂ, ਇਹ ਰਾਜਨ ਵਾਲਿਆਂ ਦਾ ਤੇ ਉਹਦਾ ਬਿੰਦਰ ਵਾਲਿਆਂ ਦਾ।
ਬਿੰਦਰ ਵਾਲਾ ਕਬੂਤਰ ਕਿੱਥੋਂ ਆਇਆ?
ਪਤਾ ਨੀ ਆਪਣੇ ਕੋਲ ਆਈ ਖੜੇ ਜਾਂਦੇ ਆ।
ਆਈ ਚਲਾਈ ਹੋ ਗਈ, ਅਗਲਾ ਲੈ ਜਾਂਦਾ, ਅਗਲੇ ਤੋਂ ਲੈ ਆਉਣਾ, ਉਹ ਕੰਮ ਆ
ਹਾਂ ਹਾਂ, ਆ ਵੀ ਚੀਨੇ ਦਾ ਪੋਤਾ ਵਾਲਾ।
ਵੱਡੇ ਦਾ।
ਹੂੰ।
ਇਹ ਸਾਲਾ ਕਿਹੋ ਜਿਹੇ ਕੱਢ ਗਈ।
ਇੱਕ ਲੋਟਣੀ ਵਾਲਾ ਕਬੂਤਰ ਆਪਣਾ ਸਤਨਾਮ ਕੋਲੇ ਗਿਆ ਵਾ, ਕਾਲੇ ਦੁੱਗੇ ਵਾਲਾ ਕਬੂਤਰ ਗਿਆ ਵਾ ਰਾਜਿਆਂ ਵਾਲੇ ਸਤਨਾਮ ਕੋਲੇ। ਮਹੀਨਾ ਕੁ ਹੋ ਗਿਆ ਲੱਗਿਆ ਸੀ ਭਰਾ ਆਪਾਂ ਤੋਂ ਬੱਚੇ ਖੜਾਉਣ ਨੂੰ।
ਇਹਦਾ ਯਾਰ ਕਿੰਨਾ ਗੂੜਾ ਲਾਲ ਲਾਲ ਸਿਰ। ਇਹ ਕਿਹੜੇ ਦਾ ਹੈਗਾ?
ਕਿਹੜਾ?
ਆ ਲਾਲ ਸਿਰ,
ਔਰ ਆ ਕਾਲੇ ਦੁੱਗੇ ਵਾਲਿਆਂ ਦਾ, ਉਹਨਾਂ ਦਾ ਜਿਹੜੇ ਭੁੱਟੋ ਕੋਲੇ ਆ।
ਆ ਲਾਲ ਸਿਰ।
ਹਾਂ, ਬਜਾਲੇ ਵਾਲਾ ਆਪਾਂ ਉੱਥੇ ਦਿਖਾਉਣ ਭੁੱਲ ਗਏ ਉਦੋਂ ਫੜਨਾ ਇਹ।
ਅੱਛਾ ਹਾਂ,
ਇਹ ਵੀ ਕਾਲੇ ਦੁੱਗੇ ਵਾਲਿਆਂ ਦਾ।
ਲਾਲ ਸਿਰੇ ਕਬੂਤਰ ਦਿਖਾਉਣੇ ਹੋਊ ਪਹਿਲਾਂ। ਇੱਕ ਆਹ ਬੈਠਾ, ਦੋ ਆਹ ਬੈਠੇ ਆ, ਇੱਕ ਆਹ ਬੈਠਾ।
ਉਹ ਮੌਜਾ ਹੈਗਾ ਸੂ ਲੱਲੂ ਵਾਲਿਆਂ ਦਾ, ਉਹ ਦੂਜਾ ਲਾਲ ਸਿਰਾ ਟੀਰੇ ਦਾ।
ਉਹਦੇ ਮੌਜ ਇੱਕ ਸਾਂਭ ਕੇ ਰੱਖੀ ਹੋਈ ਨਸਲ ਤੇਰੀ ਜਮਾ। ਤੇਰੇ ਹੁਣ ਇੰਨੇ ਪੁਰਾਣੇ ਹੋ ਗਏ ਕਬੂਤਰ ਫੀਤੇ, ਤੂੰ ਬਾਈ ਕਿਸੇ ਦੇ ਖੁੱਡੇ 'ਚ ਬੈਠਾ ਦੇਖ ਕੇ ਤਾਂ ਦੱਸ ਦੇਗਾ ਨਾ ਵੀ ਆਹ ਮੇਰੇ ਕਬੂਤਰਾਂ ਦਾ ਬੱਚਾ।
ਆਹ ਕਬੂਤਰ ਬੱਠ ਵਾਲੇ ਕਬੂਤਰ।
ਡੀਸੀ ਕੋਲੇ ਜਿਹੜੇ ਇਹ ਕਿਵੇਂ ਬਣੇ?
ਬਾਜੇ ਵਾਲੇ ਬੱਠ ਤੇ ਪਹਿਲਾਂ ਦੇ ਬਣੇ ਹੋਏ ਜੋ ਜਵਾਨੀ ਬਰੇ ਦੇ।
ਅੱਛਾ, ਉਹ ਬਣਾ ਲਏ ਸਕੀਮ ਲਾ ਕੇ।
ਹੂੰ ਹੂੰ।
ਬਹੁਤ ਸੋਹਣੇ। ਇਹ ਤਾਂ ਭੈਣ ਕਬੂਤਰਾਂ ਦਾ ਤੋੜ ਹੀ ਹੈ ਨਹੀਂ ਕੋਈ ਮੇਰਾ ਵਾਲਾ। ਅੱਲਾ ਬਹੁਤ ਸੋਹਣਾ ਕਬੂਤਰ ਦਾ।
ਗਾਹਾਂ ਇਹਦਾ ਪਿਓ ਆ ਬੈਠਾ ਆ, ਕਾਣਾ ਹੋਇਆ ਵਾ ਹੱਥੋਂ।
ਹਾਂਜੀ, ਦੇਖ ਕੱਖੇ ਨਹੀਂ।
ਇਹ ਪੱਠ ਵਾਲਿਆਂ ਚੋਂ ਇਹਦਾ ਪਿਓ ਆ।
ਆਹ ਰੱਤਾ ਕਿਹੜੇ ਚੋਂ?
ਆਹ ਰੱਤਾ ਉਹ ਗੂੜਾ, ਉਹ ਟੀਰੇ ਦਾ ਗਾ, ਆਹ ਲੀਲੇ ਦਾ ਗਾ।
ਹੂੰ ਹੂੰ। ਟੀਰਾ ਰੱਤੇ ਵੀ ਕੱਢ ਜਾਂਦੇ ਟੀਰੇ?
ਹਾਂ, ਟੀਰਾ ਟੀਰਾ ਜਿਹੜਾ ਟੀਰਾ ਰੱਤੇ ਕੱਢਦਾ ਸੀ ਆਮ ਹੀ, ਜਿਹੜਾ ਟੀਰੇ ਦਾ ਪੁੱਤ ਸੀਗਾ ਆਪਣੇ ਕੋਲੇ ਰੱਤਾ ਸੀ, ਉਹ ਚਿੱਟੀਆਂ ਦਾ, ਉਹ ਲਾਲ ਚੀਨਾ ਚਿੱਟੀਆਂ ਦਾ।
ਹਾਂ ਹਾਂ। ਅੱਛਾ। ਹੂੰ।
ਇਹ ਗੋਲੇ ਵੀ ਕੱਢਦਾ ਟੀਰਾ,
ਅੱਛਾ।
ਨੀਲੇ ਕੱਢਦੇ ਆ ਇਹ। ਤਾਂ ਇੱਕ ਨੀਲੀ ਪੱਠੀ ਕੱਢੀ ਵੀ ਆ ਪੱਠੀਆਂ 'ਚ, ਇੱਕ ਰੱਤਾ ਕੱਢਿਆ ਗਾ।
ਹੂੰ। ਕੱਢ ਜਾਂਦਾ ਜਾਣੀ ਕਿ ਇਹ।
ਇਹ ਤਾਂ ਕੱਢੀ ਜਾਂਦੇ ਰੱਤੇ ਤਾਂ ਆਮ ਹੀ ਕੱਢੀ ਜਾਂਦੇ।
ਇੱਧਰ ਵੀ ਹੈਗੇ ਆ।
ਨਹੀਂ, ਉੱਧਰ ਤਾਂ ਹੈ ਨਹੀਂ, ਉਹਦਾ ਹੀ ਆ, ਉਹ ਤਾਂ ਖਾਲੀ ਪਿਆ ਕਿਤੇ।
ਗਰਮੈਸ਼ ਹੋਣ ਲੱਗੀ ਵੀ ਤੇ ਤੁਹਾਡਾ, ਇਹਦਾ ਮਤਲਬ ਹੋ ਗਿਆ ਕੰਮ।
ਗੱਲ ਟੈਂਪਰੇਚਰ ਵੱਧ ਗਿਆ ਹੁਣ।
ਤਾਂ ਹੀ ਤਾਂ ਕਹਿੰਦਾ ਗਰਮੈਸ਼ ਹੋਣ ਲੱਗ ਗਈ ਮੁੰਡਿਆਂ ਨੂੰ। ਗਰਮੀ ਪਊ ਐਤਕੀ।
ਦੇਖੋ ਰੱਬ ਦੇ ਰੰਗ।
ਐਤਕੀ ਉੱਡੂ ਆਲੂ ਬੁਖਾਰਾ ਦੇ ਸਮਾਂ। ਆਲੂ ਬੁਖਾਰਾ ਕਿੱਥੋਂ ਲਿਆਉਣਾ ਹੁੰਦਾ?
ਹਲੋ ਵਾਲਾ ਜਗਰਾਉਂ ਤੋਂ ਲਿਆਂਦਾ ਸੀ, ਉਹ ਜਿਹਨਾਂ ਤੋਂ ਬਦਾਮ ਲਏ ਨੇ,
ਇਹ ਤੋਂ ਵਧੀਆ ਮਿਲਦਾ?
ਪਰ ਸਿਆਲ ਚ ਲਿਆਂਦਾ ਸੀ,
ਕੀ ਰੇਟ ਦਿੱਤਾ ਸੀ?
24-2500 ਨੂੰ ਲਿਆਂਦਾ ਸੀ।
ਕਿਲੋ?
ਹੂੰ
ਭਾਣਾ ਇੰਨਾ ਮਹਿੰਗਾ ਦਿੰਦੇ ਮੇਰੇ ਹਾਲ ਦਾ।
ਹੂੰ
ਬੜਾ ਭੈਣ ਦਾ ਰੇਟ ਚੱਕਿਆ ਯਾਰ ਮੇਰੇ ਹਾਲ ਦਾ। ਨਜਾਇਜ਼ ਰੇਟ ਕਰਦਾ ਉਹ, ਹੈ ਨਹੀਂ ਇੰਨੇ ਵਾਲੀ ਚੀਜ਼।
ਹੂੰ ਵਧੀਆ ਤੁਰਿਆ ਜਾਂਦਾ ਉਹ।
ਹੈਂ? ਅਗਲੇ ਮੈਂ ਨਾ ਡਿਮਾਂਡ ਵੱਧ ਗਈ, ਦਾਰੂ ਵਾਲੇ ਬੰਦੇ ਪੀਣ ਲੱਗ ਗਏ, ਹੋਰ ਆ ਜਿਹਨੂੰ ਲੀਵਰ ਦੀ ਗਰਮੈਸ਼ ਆ ਜਾਂ ਕੋਈ ਹੋਰ ਆ ਪ੍ਰੋਬਲਮ ਲੀਵਰ ਦੀ, ਉਹ ਹਰੇਕ ਬੰਦਾ ਆਲੂ ਬੁਖਾਰਾ ਪੀਂਦਾ ਹੀ ਪੀਂਦਾ।
ਆਲੂ ਨੂੰ ਪੀਂਦੇ ਵਾਲੇ ਯਾਰ।
ਡਿਮਾਂਡ ਵੱਧ ਗਈ। ਪਿੰਡਾਂ ਵਾਲੇ ਤਾਂ ਤਕਰੀਬਨ ਮੈਂ ਕਿਹੜਾ 80% ਲੋਕ ਪੀਣ ਲੱਗ ਗਏ।
ਹੂੰ
ਇਹਨੂੰ ਹਾਜ਼ਮਾ ਹੂਜਮਾ ਘੱਟ ਹੁੰਦਾ ਜਾਂ ਕਿਵੇਂ। ਅੱਧੇ ਉੱਧਰ ਫੜ ਕੇ ਛੱਡਦੇ ਖੁੱਡੇ 'ਚ ਕਬੂਤਰ।
ਉਹ ਖੁੱਡਿਆਂ ਦੀ ਰਿਪੇਅਰ ਜੀ ਕਰਨ ਵਾਲੀ ਆ।
ਪਲਾਸਟਰ ਕਰਨ ਵਾਲੇ ਹਨਾ।
ਉਹ ਢਾਵਾਂਗੇ ਸ਼ਾਇਦ, ਨਵੇਂ ਪਾ ਦਿੰਦੇ ਆ ਯਾਰ।
ਹੋਰ ਹੁਣ ਖੁੱਡੇ ਉਹਦੇ ਨਾਲ ਮੈਂ ਤੈਨੂੰ ਐਂ ਕਹਿੰਦਾ ਸੀ, ਉਹਦੇ ਨਾਲ ਹੀ ਖੁੱਡੇ ਪਾ ਦੇ ਚਾਹੇ।
ਉਹ ਯਾਰ ਉਧਰ ਲਕਾ ਜਿਹਾ ਵਾਲਾ ਲੱਗਦਾ, ਨਹੀਂ ਇੱਥੇ ਹੀ ਪਾ ਦਿਆਂਗੇ ਦੁਬਾਰੇ।
ਚੋਰੀ ਦਾ ਡਰ ਆ।
ਹੂੰ ਤੇ ਦੁਬਾਰੇ ਢਾਹ ਕੇ ਤਾਂ ਮੈਨੂੰ ਉਹਨੇ ਬਹੁਤ ਵਾਰੀ ਕਿਹਾ, ਕਹਿੰਦਾ ਢਾਹ ਦੇ ਇਹਨਾਂ ਨੂੰ, ਪਾ ਦੇ, ਮੈਂ ਵਹੀ ਘੋਲ ਕਰ ਜਾਂਦਾ।
ਨਹੀਂ, ਇਹ ਜਾਂ ਤੂੰ ਐਂ ਕਰ, ਇਹਦੇ ਨਾਲ ਹੀ ਖੁੱਡੇ ਪਾ ਦੇ ਹੋਰ।
ਆਪ ਇਹਨੂੰ ਢਾਹ ਕੇ ਉਹ ਕਹਿੰਦਾ ਵੱਡੇ ਰੱਖ ਕੇ ਪਾ ਦੇ ਇੱਥੇ।
ਹਾਂ, ਉੱਚੇ, ਛੱਤ ਉੱਚੀ ਹੋਵੇ।
ਆਪ ਉੱਚੇ ਰੱਖ ਕੇ ਵਧੀਆ ਪਾ ਦੇ ਕਮਰੇ ਵਾਂਗੂ।
ਛੱਤ ਉੱਚੀ ਰੱਖ ਦੇ, ਛੱਤ ਉੱਚੀ ਰੱਖ ਕੇ ਮੈਂ ਤੈਨੂੰ ਐਂ ਕਹਿਣਾ, ਸਾਰੇ ਖੁੱਡਿਆਂ 'ਚ ਵਿਚਾਲੇ ਵੀ ਇਹਦੀ ਜਿੱਡੀ ਜਾਲੀ ਰੱਖ, ਹਵਾ ਕ੍ਰਾਸ ਹੁੰਦੀ ਹੋਵੇ ਸਾਰੇ ਖੁੱਡਿਆਂ 'ਚ।
ਹੂੰ, ਆਹੋ।
ਹੁਣ ਤੂੰ ਐਂ ਮੂਹਰੋਂ ਤਾਂ ਹਵਾ ਕ੍ਰਾਸ ਹੋਈ ਜਾਂਦੀ ਆ, ਹਵਾ ਤਾਂ ਫੇਰ ਹੀ ਕ੍ਰਾਸ ਹੋਊ ਨਾ ਜੇ ਕਿਸੇ ਪਾਸੇ ਹੋਰ ਮੋਰੀ ਹੋਊ। ਇਹ ਤਾਂ ਇਕੱਲੀ ਮੂਹਰਲੀ ਹਵਾ ਆ ਗਈ ਕਿੱਥੇ, ਹੁਣ ਸਾਰੇ ਪਾਸੋਂ ਐ ਹਵਾ ਲੰਘੇ, ਇੱਧਰ ਦੀ ਲੰਘੇ, ਇੱਧਰ ਦੀ ਵੀ ਲੰਘੇ।
ਹੂੰ। ਉਦੋਂ ਤਾਂ ਕੂਲਰ ਲਾ ਦਿੰਦੇ ਬਾਹਲੀ ਹੁਮਸ ਦਾ।
ਹੋਰ ਹੁਣ ਲਾਉਣਾ ਪੈਂਦਾ, ਤਾਂ ਹੀ ਤਾਂ ਤੈਨੂੰ ਕਹਿਣਾ ਵੀ ਜੇ ਸਾਰੇ ਖੁੱਡਿਆਂ 'ਚ ਬਰੋਬਰ ਦੀ ਇੱਕ ਜਾਲੀ ਹੋਵੇ ਹਨਾ, ਮੇਰੇ ਐਂ ਰੱਖੀ ਵੀ ਸੀਗੀ, ਸਾਰੇ ਖੁੱਡਿਆਂ 'ਚ ਬਰੋਬਰ ਦੇ, ਇੱਧਰਲੇ ਪਾਸੇ ਚਾਹੇ ਪੱਖਾ ਲਾ ਦੇ ਤਾਂ ਵੀ ਠੰਡ ਊਂ ਪਾਏ, ਪੱਖਾ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਹੂੰ ਹੂੰ। ਵੱਡੇ ਵੱਡੇ ਕਮਰਿਆਂ ਵਾਂਗੂ ਪਾ ਦਿਆਂਗੇ ਕੀ ਇਹ।
ਹਾਂ, ਫਰਕ ਪੈਂਦਾ।
ਉਹਨਾਂ 'ਚ ਫਿਰਦੇ ਰਹਿਣਗੇ।
ਆਹੋ, ਜਦੋਂ ਵਿਚਾਰਿਆਂ ਨੇ ਇੰਨਾ ਨਾਂ ਬਣਾਇਆ ਯਾਰ, ਸਾਰੀ ਉਮਰ ਦੀ ਕਮਾਈ ਆ, ਜੇ ਹੁਣ ਇਹਨਾਂ ਦੀ ਸਾਂਭ ਕਰਾਂਗੇ ਫੇਰ ਹੀ ਆ।
ਹੂੰ। ਨਹੀਂ, ਸਾਹਬ ਤਾਂ ਖਰਾਕ ਪਾਣੀ ਕਿੰਨੀ ਕਰਦਾ ਹੁੰਦਾ।
ਜੇ ਹੁਣ ਇਹਨਾਂ ਦੀ ਆਪਾਂ ਬੇਅਦਬੀ ਕਰ ਦਾਂਗੇ ਬਾਈ ਫਿਰ।